ਕੈਮਰੀ ਸੁਪਰ ਲਗਜ਼ਰੀ ਗੱਡੀ ਆ ਤੇ ਪੇਡ ਨੰਬਰ ਵੀਆਈਪੀ ਨੰਬਰ ਹੈ ਨਾ।
ਬਿਲਕੁਲ ਜੀ।
ਤੇ ਰੇਟ ਬਾਈ ਜੀ ਗੱਡੀ ਦਾ ਇੰਨਾ ਕੁ ਘੱਟ ਕਿ ਤੁਸੀਂ ਕਹਿਣਾ ਯਾਰ ਵੀ ਗੱਡੀ ਬਾਈ ਸਾਨੂੰ ਦੇ ਦਿਓ, ਅਸੀਂ ਆ ਰਹੇ ਹਾਂ, ਵੇਚਿਓ ਨਾ।
ਇਹ ਦੋ ਬਿਲਕੁਲ ਜੀ,
ਪਰ ਬਾਈ ਜੀ ਸਾਈ ਪਾਏ ਬਿਨਾ ਗੱਡੀ ਨਹੀਂ ਬੁੱਕ ਹੋਣੀ, ਪਹਿਲੀ ਦੱਸ ਦਿੰਦੇ ਹਨਾ, ਠੀਕ ਹੈ ਨਾ ਵੀਰੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਬਾਅਦ ਜਾ ਕੇ ਲੜਨ ਬੰਦੇ ਵੀ ਯਾਰ ਸਾਨੂੰ ਨਹੀਂ ਦਿੱਤੀ ਹੈਗੀ। ਸਾਈ ਪਾਏ ਬਿਨਾ ਬੁੱਕ ਨਹੀਂ ਹੋਣੀ।
ਬਿਲਕੁਲ ਜੀ, ਬਿਲਕੁਲ।
ਤੇ ਗੇਟ ਰੇਟ ਹੈਗਾ ਗੱਡੀ ਦਾ ਤਿੰਨ ਲੱਖ।
ਤਿੰਨ ਲੱਖ।
ਔਰ ਤੋਹਫਾ ਲਿਆ ਏ, ਗੱਡੀ ਹੈਗੀ ਆ ਦੋ ਹਜ਼ਾਰ ਸਤਾਰਾਂ model, L T L T Z Cruze, ਸਾਰਿਆਂ ਨਾਲੋਂ ਟੌਪ ਸਨਰੂਫ ਵਾਲੀ, ਅਲਾਈ ਟਾਇਰ ਐਕਸਟਰਾ ਪਏ ਹੋਏ ਨੇ ਗੱਡੀ 'ਚ, ਠੀਕ ਹੈ ਨਾ ਵੀਰੇ?
ਸਤਾਰਾਂ ਮਾਡਲ ਐਲ ਟੀ ਜ਼ੈਡ, ਇਹ ਟੌਪ model ਹੈ, ਟੌਪ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਕਰਾ ਚੈੱਕ ਬਾਈ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ, ਨਵੀਆਂ ਗੱਡੀਆਂ, ਸੱਤਰ ਪਰਸੈਂਟ ਗੱਡੀਆਂ ਫਸਟ ਓਨਰ ਦੀਆਂ ਮਿਲਣਗੀਆਂ, ਠੀਕ ਹੈ ਨਾ ਬਾਈ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਕ ਦੋ ਗੱਡੀਆਂ ਹੋਣਗੀਆਂ ਜਿਹੜੀਆਂ ਸੈਕਿੰਡ ਓਨਰ ਦੀਆਂ, ਪਰ ਜਿਹੜੀਆਂ ਸੈਕਿੰਡ ਓਨਰ ਵਾਲੀਆਂ ਵੀ ਨੇ ਉਹ ਵੀ ਗੱਡੀਆਂ ਏ ਵਨ ਕੰਡੀਸ਼ਨ ਦੀਆਂ ਨੇ। ਤੁਸੀਂ ਦੇਖ ਕੇ ਕਹਿਣਾ ਕਿ ਗੱਡੀਆਂ ਵਾਕਈ ਵਾ ਕਮਾਲ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਾਈ ਜੀ ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ, ਪਹਿਲੀ ਵੀਡੀਓ ਕਰਨ ਲੱਗਿਆ ਬਾਈ, ਠੀਕ ਹੈ ਨਾ?
ਬਹੁਤ ਹਾਂਜੀ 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 ਭਾਜੀ, ਬਿਲਕੁਲ ਜੀ।
ਤੇ ਨਵੀਂ ਜਗ੍ਹਾ ਤੇ ਕਿਹੜੀ ਜਗ੍ਹਾ ਖੜੇ ਆਪਾਂ ਦੱਸ ਦਿਓ ਮਾੜਾ ਜਿਹਾ।
ਇਹ ਭਾਈ ਖੜੇ ਅਸ਼ੋਕ ਨਗਰ ਖੜੇ ਜੀ। ਅਸ਼ੋਕ, ਹਾਂਜੀ ਹਾਂਜੀ।
ਅਸ਼ੋਕ ਨਗਰ, ਠੀਕ ਹੈ ਜੀ,
ਇਹ ਸਾਰਾ ਕਾਰ ਉੱਥੋਂ ਲੈ ਕੇ ਉੱਥੇ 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 ਸਾਰਾ ਕਾਰ ਬਾਜ਼ਾਰ ਹੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਅਸ਼ੋਕ ਨਗਰ ਖੜੇ ਆ, ਜਲੰਧਰ ਸ਼ਹਿਰ, ਤੇ ਉੱਪਰ ਬੋਰਡ ਤੇ ਝਾਤੀ ਮਰਾ ਦੀ ਡੀ ਡੀ ਮੋਟਰਜ਼ ਹਨਾ, ਤੇ ਸਕਰੀਨ ਤੇ ਨੰਬਰ ਚੱਲਦੇ ਨੇ, ਉਹ ਤੇ ਜਾਣਕਾਰੀ ਪੂਰੀ ਮਿਲ ਜੂਗੀ ਤੁਹਾਨੂੰ। ਤੇ ਬਾਈ ਜੀ ਆਪਾਂ ਹੋਂਡਾ ਅਮੇਜ਼ ਤੋਂ ਸ਼ੁਰੂ ਕਰ ਦਈਏ।
ਹਾਂਜੀ ਹਾਂਜੀ ਕਰੋ ਜੀ, ਕਰੋ।
ਤੇ ਕਿੰਨੇ ਮਾਡਲ ਗੱਡੀ ਆ ਬਾਈ ਜੀ?
ਇਹ ਸਰ ਹੋਂਡਾ ਅਮੇਜ਼ ਹੈ, ਇਹ ਹੈਗੀ ਦੋ ਹਜ਼ਾਰ ਤੇਈ ਮਾਡਲ ਦੀ ਹੈ, ਇਹ ਹੈਗੀ ਵੀ ਐਕਸ ਆਟੋਮੈਟਿਕ ਗੱਡੀ ਹੈ।
ਹੂੰ ਵੀ ਐਕਸ, ਠੀਕ ਹੈ,
ਇਹ ਚੱਲੀ ਗਿਆਰਾਂ ਹਜ਼ਾਰ ਚੱਲੀ ਹੈ, ਫਸਟ ਓਨਰ ਦੀ ਗੱਡੀ ਹੈ।
ਫਸਟ ਓਨਰ ਦੀ ਗੱਡੀ ਆ, ਸਿਰਫ ਗਿਆਰਾਂ ਹਜ਼ਾਰ ਕਿਲੋਮੀਟਰ ਚੱਲੀ ਆ, ਟੱਚਿੰਗ ਤਾਂ ਕਿਤੇ ਹੋਣੀ ਹੀ ਨਹੀਂ ਹਨਾ ਬਾਈ, ਜਮਾ ਨਵੀਂ ਗੱਡੀ ਆ।
ਹਾਂਜੀ ਹਾਂਜੀ। ਨਹੀਂ ਨਹੀਂ ਸਰ, ਹਾਂ ਹਾਂਜੀ ਹਾਂਜੀ,
ਤੇ ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ, ਪਿੱਛੋਂ ਵੀ ਦਿਖਾ ਦੇ ਗੱਡੀ। ਤੇ ਜਮਾ ਨਵੀਂ ਗੱਡੀ ਆ, ਗਿਆਰਾਂ ਹਜ਼ਾਰ ਚੱਲੀ, ਤੇਈ ਮਾਡਲ, ਆਟੋਮੈਟਿਕ ਕਾਰ ਆ, ਵੀ ਐਕਸ ਵੇਰੀਐਂਟ। ਤੇ ਬਾਈ ਜੀ ਆਪਾਂ ਜੇ ਰੇਟ, ਓਨਰ ਫਸਟ ਹੀ ਆ ਨਾ, ਜੇ ਆਪਾਂ ਰੇਟ ਦੀ ਗੱਲ ਕਰੀਏ,
ਓਨਰ ਫਸਟ ਹੈ ਜੀ। ਰੇਟ ਤੁਹਾਨੂੰ ਲਾਸਟ ਦਵਾਂਗੇ, ਐਟ ਲੀਸਟ ਤੁਹਾਨੂੰ ਦਵਾਂ ਅੱਠ ਨੱਬੇ ਦੀ, ਨੱਬੇ ਹਜ਼ਾਰ ਰੁਪਏ।
ਹੂੰ ਅੱਠ ਲੱਖ ਨੱਬੇ ਹਜ਼ਾਰ ਦੀ, ਅੱਠ ਲੱਖ ਨੱਬੇ ਹਜ਼ਾਰ ਦੀ ਗੱਡੀ ਆ ਬਾਈ ਜੀ, ਨਵੀਂ ਨਾਲੋਂ ਬਹੁਤ ਜ਼ਿਆਦਾ ਡਿਸਕਾਊਂਟ ਤੇ ਤੁਹਾਨੂੰ ਮਿਲ ਰਹੀ ਆ। ਗੱਡੀ ਵੀ ਨਵੀਂ ਆ, ਗਿਆਰਾਂ ਹਜ਼ਾਰ ਚੱਲ ਕੇ ਗੱਡੀ ਨੂੰ ਹੁੰਦਾ ਵੀ ਕੁਝ ਨਹੀਂ।
ਹਾਂਜੀ।
ਤੇ ਬਾਈ ਜੀ ਲੋ ਹੂੰ
ਇੱਕ ਹੋਰ ਇਹਦੀ ਖਾਸੀਅਤ ਹੈਗੀ, ਇਹਦੀ ਇੱਕ ਨਾਮ, ਇਹ ਜਿਹੜੇ ਬੰਦੇ ਦੀ ਗੱਡੀ ਹੈ ਉਹਨੇ ਇੱਕ ਉਹਨੇ ਪੰਜ ਸਾਲ ਦੀ ਐਕਸਟੈਂਡ ਵਾਰੰਟੀ ਵੀ ਕਰਾਈ ਹੋਈ, ਜਿਹੜੀ ਹੁੰਦੀ ਚਾਲੀ ਪੰਜਾਹ ਹਜ਼ਾਰ ਦੀ ਹੁੰਦੀ ਹੈ, ਐਕਸਟੈਂਡ ਵਾਰੰਟੀ ਵੀ ਹੋਈ ਹੋਈ ਹੈ।
ਹੂੰ ਐਕਸਟੈਂਡਡ ਵਾਰੰਟੀ ਉਹ ਤੁਹਾਨੂੰ ਫਰੀ, ਉਹ ਫਰੀ ਦੇ ਵਿੱਚ ਹੋ ਜੂ, ਉਹ ਨਾਮ ਚੜ ਜੂ ਬੰਦੇ ਦੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹ ਨਾਮ ਚੜ੍ਹ ਜੂਗੀ ਬੰਦੇ ਦੀ।
ਤੇ ਇਹਦੇ ਤੇ ਲੋਨ ਕਿੰਨੇ ਦਾ ਹੋ ਜੂਗਾ?
ਲੋਨ ਤੁਸੀਂ ਲਿਆਓ, ਇੱਕ ਨਾ ਇਹ ਤੇ ਲਿਆਓ, ਲੱਖ ਸਵਾ ਲੱਖ ਲਿਆਓ ਕਿ ਬਾਕੀ ਦਾ ਲੋਨ ਕਰਾ ਦੂੰਗਾ ਮੈਂ, ਬਾਕੀ ਸਾਢੇ ਸਾਲ ਦਾ ਲੋਨ ਕਰਾ ਦੂੰਗਾ।
ਹਾਂ, ਬਾਕੀ ਸਾਰੇ ਹੀ ਲੋਨ ਹੋ ਜੂ ਬਈ, ਲੱਖ ਸਵਾ ਲੱਖ ਰੁਪਈਆ ਲੈ ਕੇ ਆਉਣਾ, ਠੀਕ ਹੈ ਨਾ। ਅੱਗੇ ਆ ਗਈ ਟਿਆਗੋ, ਇਹ ਗੱਡੀ ਸੇਲ ਹੋਈ ਹੋਈ ਆ, ਤੇ ਇਹਦੀ ਇੱਕੀ ਮਾਡਲ
ਹਾਂਜੀ ਜੀ, ਸੋਲਡ ਜੀ। ਇਹ ਦੋ ਹਜ਼ਾਰ ਇੱਕੀ ਮਾਡਲ ਸੀਗੀ, ਇੱਕੀ ਮਾਡਲ ਸੀ, ਐਲ ਈ ਸੀਗੀ।
ਐਲ ਈ, ਠੀਕ ਹੈ ਜੀ, ਇਹ ਵੀ ਆਟੋਮੈਟਿਕ ਟਰਾਂਸਮਿਸ਼ਨ, ਮੈਨੂਅਲ ਆ, ਠੀਕ ਹੈ ਜੀ, ਇਹ ਮੈਨੂਅਲ ਟਰਾਂਸਮਿਸ਼ਨ ਸੀ।
ਹਾਂਜੀ ਹਾਂਜੀ ਹਾਂ, ਨਹੀਂ ਨਹੀਂ, ਮੈਨੂਅਲ ਸਰ, ਇਹ ਮੈਨੂਅਲ ਸਰ।
ਤੇ ਅੱਗੇ ਬਾਈ ਜੀ ਆ ਗਈ ਕ੍ਰਿਸਟਾ ਗੱਡੀ।
ਹਾਂਜੀ ਹਾਂਜੀ
ਜੇ ਤੁਸੀਂ ਨਵੀਂ ਕ੍ਰਿਸਟਾ ਲੈਣ ਜਾ ਰਹੇ ਹੋ, ਜਮਾ ਨਾ ਜਾਇਓ, ਆਹ ਗੱਡੀ ਤੁਹਾਡੇ ਲੈਣ ਦੀ ਆ, ਜਮਾ ਨਵੀਂ।
ਹਾਂਜੀ।
ਦੱਸਿਓ ਵੀਰੇ ਇਹਦੇ ਬਾਰੇ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਦੀ ਹੈ, ਇਹ ਹੈਗੀ Z X, Z X automatic ਹੈ ਜੀ।
ਠੀਕ ਹੈ, Z X, ਇਹ ਵੀ ਆਟੋਮੈਟਿਕ ਆ, ਠੀਕ ਹੈ ਜੀ,
ਹਾਂਜੀ ਹਾਂਜੀ, ਆਟੋਮੈਟਿਕ ਹੈ, ਇਹ ਫਸਟ ਓਨਰ ਦੀ ਕਾਰ ਹੈ ਜੀ।
ਫਸਟ ਓਨਰ ਗੱਡੀ ਆ। ਤੇ ਚੱਲੀ ਕਿੰਨੀ ਹੋਈ ਆ?
ਹਾਂਜੀ, ਇਹ ਚੱਲ- ਇਹ ਇਹ ਚੱਲੀ ਇੱਕ ਅੱਸੀ ਚੱਲੀ, ਇੱਕ ਲੱਖ ਅੱਸੀ ਹਜ਼ਾਰ ਚੱਲੀ ਹੋਈ ਹੈ, ਵਿਦ ਵਿਦ ਕੰਪਨੀ ਰਿਕਾਰਡ ਸਾਰਾ।
ਕੰਪਨੀ ਰਿਕਾਰਡ ਦੇ ਨਾਲ, ਕੋਈ ਮੀਟਰ ਬੈਗ ਨਹੀਂ।
ਹਾਂਜੀ ਹਾਂਜੀ, ਇੱਕ ਲੱਖ ਅੱਸੀ ਹਜ਼ਾਰ। ਨਹੀਂ ਜੀ, ਕੋਈ ਮੀਟਰ ਰਿਕਾਰਡ ਨਹੀਂ, ਸਾਰੀ ਸਾਰੀ ਕੰਪਨੀ ਰਿਕਾਰਡ ਹੈ ਜੀ।
ਠੀਕ ਹੈ, ਠੀਕ ਹੈ, ਕੈਪਟਨ ਸੀਟਾਂ ਵਾਲੀ ਗੱਡੀ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ ਰੇਟ ਗੱਡੀ ਦਾ?
ਲਾਸਟ ਰੇਟ ਹੈਗਾ ਇਹਦਾ ਹੈਗਾ ਸਵਾ ਚੌਦਾਂ, ਸਵਾ ਚੌਦਾਂ ਲੱਖ ਰੁਪਏ ਦਿਓ, ਬਾਕੀ ਬਾਕੀ ਦਾ ਮੌਕੇ ਤੇ ਮਾਨਤਾਨ ਵੀ ਕਰ ਦਿਆਂਗੇ।
ਹੂੰ ਮਾਨਤਾਨ ਹੋ ਜਾਊਗਾ ਇਹਦੇ 'ਚ?
ਪੱਕਾ ਜੀ, ਪੱਕਾ।
ਮਾਨਤਾਨ ਹੋ ਜਾਊਗਾ ਬਾਈ। ਸਵਾ ਚੌਦਾਂ ਲੱਖ ਦੀ ਗੱਡੀ ਆ ਤੇ ਮੈਨੂੰ ਲੱਗਦਾ ਗਿਆਰਾਂ ਬਾਰਾਂ ਲੱਖ ਦਾ ਲੋਨ ਵੀ ਹੋ ਜਾਊਗਾ, ਇਹ ਈਜ਼ੀਲੀ ਲੋਨ ਹੋ ਜਾਊ ਗਿਆਰਾਂ ਬਾਰਾਂ ਲੱਖ ਦਾ।
ਹਾਂਜੀ, ਹੋ ਜਾਏਗਾ ਜੀ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ ਜੀ।
ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਆਉਣੀ ਆ ਇਨੋਵਾ ਕ੍ਰਿਸਟਾ ਗੱਡੀ ਵਾਸਤੇ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਦਿਖਾ ਬਾਈ, ਅੱਗੇ ਤੇ ਅੱਗੇ ਆ ਜਾ। ਅੱਗੇ ਆ ਗਈ ਐਕਸ ਯੂ ਵੀ ਤਿੰਨ ਸੌ, ਹਨਾ ਬਾਈ?
ਹਾਂਜੀ, ਐਕਸ ਤਿੰਨ ਸੌ ਜੀ।
ਤੇ ਵੇਰੀਐਂਟ ਕਿਹੜਾ ਇਹ?
ਇਹ ਇਹ ਹੈਗਾ W optional, eight option, ਇਹ ਹੈ ਸਨਰੂਫ ਵਾਲੀ, ਸਨਰੂਫ ਵਾਲੀ।
W eight option, ਸਨਰੂਫ ਵਾਲੀ ਗੱਡੀ। ਠੀਕ ਹੈ ਬਾਈ।
ਇਹ ਚੱਲੀ ਅੱਸੀ ਹਜ਼ਾਰ ਚੱਲੀ ਹੈ, ਫਸਟ ਓਨਰ ਦੀ ਕਾਰ ਹੈ।
ਹੂੰ ਠੀਕ ਹੈ। ਮਾਡਲ ਕਿੰਨਾ?
ਇਹ ਹੈਗਾ ਇਹ ਇਹ ਹੈਗਾ ਦੋ ਹਜ਼ਾਰ ਉੱਨੀ ਮਾਡਲ ਜੀ, ਉੱਨੀ ਮਾਡਲ ਹੈ, ਫਸਟ ਓਨਰ ਹੈ।
ਉੱਨੀ ਮਾਡਲ ਗੱਡੀ ਹੈ। ਅੰਦਰੋਂ ਹੂੰ
ਇੱਕੋ ਹੀ ਇਹਦਾ ਰੇਟ ਇਹਦਾ ਹੈਗਾ ਸਾਢੇ ਅੱਠ ਲੱਖ ਰੁਪਈਆ।
ਸਾਢੇ ਅੱਠ ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ, ਹੋ ਹੋ ਜਾਏਗਾ ਜੀ, ਹੋ ਜਾਏਗਾ ਆਰਾਮ ਨਾਲ ਹੋ ਜਾਏਗਾ ਜੀ, ਉਹ ਵੀ ਕਰਾ ਦਾਂਗੇ।
ਠੀਕ ਹੈ ਬਾਈ ਜੀ, ਲੋਨ ਇਹਦੇ ਤੇ ਵੀ ਹੋ ਜਾਊਗਾ ਸੱਤ ਲੱਖ ਦਾ, ਡੇਢ ਲੱਖ ਰੁਪਈਆ ਡਾਊਨ ਪੇਮੈਂਟ ਤੇ ਦੇ ਦਾਂਗੇ ਗੱਡੀ। ਲਓ ਮਿੱਤਰੋ, ਜਮਾਂ ਨਵੀਂ ਗੱਡੀ ਆ, ਡੇਢ, ਠੀਕ ਹੈ, ਇਦੋਂ ਵੀ ਜ਼ਿਆਦਾ ਹੋ ਜਾਊਗਾ।
ਸਿਬਲ ਵਧੀਆ ਹੋਵੇ ਤਾਂ ਹੋਰ ਵੀ ਕਰਾ ਦਾਂਗੇ, ਚੱਕਰ ਨਹੀਂ ਹੈ। ਹਾਂ, ਇਹ ਤੋਂ ਵੀ ਕਰਾ ਦਾਂਗੇ।
ਹੋ ਸਕਦਾ ਤੁਹਾਨੂੰ ਲੱਖ ਕੁ ਰੁਪਈਆ ਡਾਊਨ ਪੇਮੈਂਟ ਦੀ ਗੱਡੀ ਮਿਲ ਜੇ।
ਹਾਂਜੀ
ਗੱਡੀ ਕਣੀ ਝਾਤੀ ਮਰਾ, ਜਮਾਂ ਨਵੀਂ ਗੱਡੀ ਹੈ, W eight variant, sunroof ਵਾਲਾ ਐਕਸ ਯੂ ਵੀ ਤਿੰਨ ਸੌ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ ਬਾਈ ਜੀ? ਤੇ ਅੱਗੇ ਆ ਗਈ ਆਈ ten grand Nios.
ਨਹੀਂ, ਇਹ ਹੈਗੀ ਇਹ ਹੈਗੀ ਦੋ ਹਜ਼ਾਰ ਬਾਈ ਮਾਡਲ ਹੈ ਜੀ। ਇਹ ਹੈਗੀ petrol plus C N G, C N G।
ਹੂੰ petrol plus C N G, ਸਿਰਫ ਪੰਦਰਾਂ ਹਜ਼ਾਰ ਕਿਲੋਮੀਟਰ,
ਇਹ ਚੱਲੀ ਪੰਦਰਾਂ ਹਜ਼ਾਰ ਸਾਰੀ, ਸਭ ਪੰਦਰਾਂ ਹਜ਼ਾਰ ਚੱਲੀ ਹੈ। ਕੋਈ ਵੀ ਕਿ ਬੰਦਾ ਕਹਿ ਦੂਗਾ ਕਿ ਕਿ ਮੀਟਰ ਬੈਕ ਹੈ, ਕੁਝ ਵੀ, ਉਹ ਸਾਡੀ ਗਰੰਟੀ ਹੈ।
ਗਾਰੰਟੀ ਹੈ ਲਿਖਤੀ ਰੂਪ ਦੇ ਵਿੱਚ।
ਹਾਂਜੀ, ਲਿਖ ਦੇ ਰੂਪ ਹੈ। ਹੋਰ ਦੱਸੋ?
ਠੀਕ ਹੈ ਬਾਈ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰਾ ਮਿੱਤਰਾ, ਜਮਾਂ ਨਵੀਂ ਗੱਡੀ ਹੈ, ਸੀਟ ਕਵਰ ਲੈਦਰ ਚੜੇ ਹੋਏ ਆ ਤੇ ਗੱਡੀ 'ਚ ਕੋਈ ਕਮੀ ਨਹੀਂ, ਸਿਰਫ ਇੱਕੋ ਹੀ ਕਮੀ ਆ ਡਰਾਈਵਰ ਦੀ, ਚਲਾਉਣ ਵਾਲੇ ਦੀ।
ਹਾਂ, ਬਸ ਜੀ ਬਸ।
ਉਹ ਕਮੀ ਤੁਸੀਂ ਪੂਰੀ ਕਰਨੀ ਆ। ਰੇਟ ਤੁਹਾਨੂੰ ਉਹ ਦਵਾਵਾਂਗੇ ਬਾਈ ਹੁਣਾਂ ਤੋਂ ਜਿਹੜਾ ਤੁਸੀਂ ਕਹੋਗੇ ਵੀ
ਇਹ ਲਾਸਟ ਰੇਟ, ਇਹ ਲਾਸਟ ਹੈਗਾ ਇਹਦਾ ਹੈਗਾ ਛੇ ਨੱਬੇ ਜੀ, ਛੇ ਨੱਬੇ।
ਛੇ ਨੱਬੇ ਤੇ ਛੇ ਲੱਖ ਦਾ ਮੈਨੂੰ ਲੱਗਦਾ ਲੋਨ ਹੋ ਜੂ ਇਹਦੇ ਤੇ।
ਹੋ ਜਾਏਗਾ ਜੀ, ਹੋ ਜਾਏਗਾ।
ਨੱਬੇ ਹਜ਼ਾਰ ਰੁਪਿਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ, ਜਮਾਂ ਨਵੀਂ ਚਮਚਮਕਾਉਂਦੀ ਗੱਡੀ ਹੈ।
ਦੋ
ਤੇ ਅੱਗੇ ਆ ਗਈ ਬਾਈ ਜੀ ਸੈਲੇਰੀਓ, ਇਹਦੇ ਬਾਰੇ ਦੱਸੋ ਵੀਰੇ।
ਸਰ, ਇਹ ਹੈਗੀ ਦੋ ਹਜ਼ਾਰ ਬਾਈ ਮਾਡਲ ਦੀ ਹੈ। ਇਹ ਹੈਗੀ ਜੀ ਆਪ ਇੱਕ ਇਹ ਹੈਗੀ Z X I ਸਾਈ, ਆਟੋਮੈਟਿਕ ਹੈ ਇਹ ਵੀ।
Z X I ਆਟੋਮੈਟਿਕ, ਠੀਕ ਹੈ ਬਾਈ,
ਹਾਂਜੀ ਹਾਂਜੀ, ਇਹ ਵੀ ਇਹ ਵੀ ਹੈਗੀ, ਇਹ ਵੀ ਇੱਕ ਨਾ ਇਹ ਹੈਗੀ ਆਪਣਾ ਫਸਟ ਓਨਰ ਹੈ ਇਹ।
ਫਸਟ ਓਨਰ, ਮਾਡਲ ਕਿੰਨਾ?
ਹਾਂਜੀ, ਇਹ ਬਾਈ ਜੀ
ਬਾਈ ਮਾਡਲ। ਠੀਕ ਹੈ ਬਾਈ, ਅੰਦਰੋਂ ਕੰਡੀਸ਼ਨ ਕਰੋ ਚੈੱਕ, ਲੈਦਰ ਦੇ ਸੀਟ ਕਵਰ, ਸਾਫ ਸੁਥਰਾ ਨਵਾਂ ਇੰਟੀਰੀਅਰ, ਕੀ ਬਾਤ ਹੈ। ਤੇ ਬਾਈ ਜੀ ਰੇਟ ਗੱਡੀ ਦਾ?
ਕਿੰਨੇ? ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਈਆ, ਪੈਂਤੀ ਹੈ।
ਪੰਜ ਲੱਖ ਪੈਂਤੀ ਹਜ਼ਾਰ, ਦੋ ਹਜ਼ਾਰ ਬਾਈ ਮਾਡਲ, Z X I top model, ਤੇ ਸਾਢੇ ਚਾਰ ਦਾ ਲੋਨ ਇਹਦੇ ਤੇ ਵੀ ਹੋ ਜੂ, ਹਨਾ ਵੀਰੇ?
ਦੋ ਹਜ਼ਾਰ ਬਾਈ Z X I top model ਹੈ, ਆਟੋਮੈਟਿਕ ਹੈ ਜੀ। ਹੋ ਜਾਏਗਾ ਜੀ, ਹੋ ਜਾਏਗਾ।
ਤੇ ਅੱਗੇ ਆ ਗਈ ਬਾਈ ਜੀ
ਆਈ ਟਵੰਟੀ ਦੋ ਹਜ਼ਾਰ ਚੌਦਾਂ ਆਸਤਾ ਆਪਸ਼ਨਲ,
ਆਸਤਾ ਆਪਸ਼ਨਲ, ਸਾਰੇ ਨਾਲੋਂ ਟੌਪ ਮਾਡਲ, ਦੋ ਹਜ਼ਾਰ ਚੌਦਾਂ।
ਸਭ ਤੋਂ ਟੌਪ ਮਾਡਲ ਦੋ ਹਜ਼ਾਰ ਚੌਦਾਂ।
ਠੀਕ ਹੈ ਬਾਈ, ਤੇ ਗੱਡੀ ਬਾਈ ਚੌਦਾਂ, ਬੇਸ਼ੱਕ ਮਾਡਲ ਚੌਦਾਂ, ਪਰ ਕੰਡੀਸ਼ਨ ਵਾਈਜ਼ ਕੋਈ ਜੱਜ ਨਹੀਂ ਕਰ ਸਕਦਾ ਵੀ ਅਠਾਰਾਂ ਤੋਂ ਘੱਟ ਹੋਊਗੀ, ਹਨਾ?
ਹਾਂ, ਨਾ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਤੇ ਅੱਗੇ ਆ ਜਾ ਮਿੱਤਰ, ਅੱਗੇੋਂ ਦਿਖਾ ਦੇ ਪਹਿਲਾਂ ਗੱਡੀ।
ਹਾਂਜੀ ਹਾਂਜੀ
ਸਾਫ ਸੁਥਰੀ ਤੇ ਨਵੀਂ ਕਾਰ ਆ, ਟਾਇਰ ਵੀ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ, ਕੰਪਨੀ ਫਿਟਡ ਲਾਏ ਹੈਗੇ ਆ, ਕੋਈ ਕਮੀ ਨਹੀਂ ਗੱਡੀ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਵਧੀਆ ਟਾਇਰ ਪਏ ਹੋਏ ਜੀ ਇਹਨੂੰ। ਹਾਂਜੀ ਹਾਂਜੀ, ਦੋ ਹਜ਼ਾਰ ਦੋ ਹਜ਼ਾਰ ਚੌਦਾਂ ਮਾਡਲ ਹੈ।
ਇੱਧਰ ਦੀ ਆ ਕੇ ਅੰਦਰੋਂ ਵੀ ਦਿਖਾ ਕੰਡੀਸ਼ਨ। ਹੂੰ
ਇਹ ਚੱਲੀ ਅੱਸੀ ਹਜ਼ਾਰ ਚੱਲੀ ਹੈ ਜੀ।
ਅੱਸੀ ਹਜ਼ਾਰ ਚੱਲੀ ਆ, ਓਨਰ ਫਸਟ ਆ।
ਅੱਸੀ, ਓਨਰ ਫਸਟ ਹੈ ਜੀ।
ਲਓ ਮਿੱਤਰੋ, ਅੰਦਰੋਂ ਕਰੋ ਕੰਡੀਸ਼ਨ ਚੈੱਕ, ਲੈਦਰ ਦੇ ਜਮਾਂ ਨਵੇਂ ਸੀਟ ਕਵਰ ਨੇ, ਸਾਫ ਸੁਥਰਾ ਇੰਟੀਰੀਅਰ ਆ। ਤੇ ਰੇਟ ਬਾਈ ਜੀ?
ਇਹਦੇ ਪੈਸੇ ਆਪਾਂ ਮੰਗਦੇ ਆਪ ਚਾਰ ਸੱਤਰ ਜੀ।
ਚਾਰ ਸੱਤਰ, ਮਾਣ ਤਾਨ ਕਰ ਦੋਗੇ ਚੋਂ?
ਹਾਂ, ਚਾਰ ਲੱਖ ਸੱਤਰ ਹਜ਼ਾਰ ਰੁਪਈਆ। ਹਾਂਜੀ, ਮਾਨਤਾਨ ਕਰ ਦਾਂਗੇ, ਹੋਰ ਮਾਨਤਾਨ ਹੋ ਜੇ ਹੋ ਜਾਏਗਾ।
ਮਾਣ ਤਾਨ ਹੋ ਜਾਊਗਾ ਚਾਰ ਲੱਖ ਸੱਤਰ ਹਜ਼ਾਰ ਦਾ। ਤੇ ਬਾਈ ਜੀ, ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਮੈਂ ਲੋਨ ਤੁਸੀਂ ਲੱਖ ਰੁਪਏ ਲਿਆਓ, ਬਾਕੀ ਦਾ ਲੋਨ ਕਰਾ, ਤਿੰਨ ਸੱਤਰ ਲੋਨ ਕਰਾ ਦਾਂਗੇ।
ਬਾਕੀ ਬਾਈ ਜੀ ਲੋਨ ਹੋ ਜਾਊਗਾ ਇੱਕ ਲੱਖ ਰੁਪਿਆ ਡਾਊਨ, ਹਾਂ, ਇੱਕ ਲੱਖ ਰੁਪਿਆ ਡਾਊਨ ਪੇਮੈਂਟ ਦੇ ਉੱਤੇ ਚੌਦਾਂ ਮਾਡਲ ਆਈ ਟਵੰਟੀ, ਸਾਰਿਆਂ ਨਾਲੋਂ ਟੌਪ ਮਾਡਲ।
ਹਾਂਜੀ, ਲੱਖ ਰੁਪਏ ਲਿਆਓ ਤਾਂ ਬਾਕੀ ਤਿੰਨ ਸੱਤਰ ਲੋਨ ਕਰਾ ਦਾਂਗੇ। ਹੋਰ ਦੱਸੋ।
ਅੱਗੇ ਗੱਡੀ ਆ ਗਈ ਕੈਮਰੀ, ਸੁਪਰ ਲਗਜ਼ਰੀ ਗੱਡੀ ਆ ਤੇ ਪੇਡ ਨੰਬਰ, ਵੀਆਈਪੀ ਨੰਬਰ ਹੈ ਨਾ।
ਬਿਲਕੁਲ ਜੀ।
ਤੇ ਰੇਟ ਬਾਈ ਜੀ ਗੱਡੀ ਦਾ ਇੰਨਾ ਕੁ ਘੱਟ ਕਿ ਤੁਸੀਂ ਕਹਿਣਾ ਯਾਰ ਵੀ ਗੱਡੀ ਬਾਈ ਸਾਨੂੰ ਦੇ ਦਿਓ, ਅਸੀਂ ਆ ਰਹੇ ਹਾਂ, ਵੇਚਿਓ ਨਾ।
ਇਹ ਦੋ ਬਿਲਕੁਲ ਜੀ,
ਪਰ ਬਾਈ ਜੀ ਸਾਈ ਪਾਏ ਬਿਨਾ ਗੱਡੀ ਨਹੀਂ ਬੁੱਕ ਹੋਣੀ, ਪਹਿਲੀ ਦੱਸ ਦਿੰਦੇ ਹਨਾ, ਠੀਕ ਹੈ ਨਾ ਵੀਰੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਬਾਅਦ ਜਾ ਕੇ ਲੜਨ ਬੰਦੇ ਵੀ ਯਾਰ ਸਾਨੂੰ ਨਹੀਂ ਦਿੱਤੀ ਹੈਗੀ। ਸਾਈ ਪਾਏ ਬਿਨਾ ਬੁੱਕ ਨਹੀਂ ਹੋਣੀ।
ਬਿਲਕੁਲ ਜੀ।
ਤੇ ਗੇਟ ਰੇਟ ਹੈਗਾ ਗੱਡੀ ਦਾ ਤਿੰਨ ਲੱਖ ਪਚਾਸੀ ਹਜ਼ਾਰ, ਤਿੰਨ ਲੱਖ ਪਚਾਸੀ ਹਜ਼ਾਰ ਦੀ ਗੱਡੀ ਮਿਲੂ ਬਾਈ, ਦੋ ਹਜ਼ਾਰ ਸੱਤ ਮਾਡਲ, ਪੇਡ ਨੰਬਰ ਦੀ ਕੈਮਰੀ, ਕੱਲੇ ਬੰਪਰ ਛੱਡ ਕੇ ਕਿਤੋਂ ਰੀਪੇਂਟ ਨਹੀਂ ਹੈਗੀ, ਫੁੱਲ ਬਾਡੀ ਲਾਈਨ ਦੀ ਓਰੀਜਨਲ ਕਾਰ ਆ, ਨਵੇਂ ਬ੍ਰਾਂਡ ਨਿਊ ਟਾਇਰ, ਟਾਇਰ ਦਾ ਝਾਤੀ ਮਰਾ ਦੇ, ਚੌਵੀ ਮਾਡਲ ਦੇ ਨਵੇਂ ਟਾਇਰ ਹੁਣੀ ਪਵਾਏ ਨੇ, ਇਹਨਾਂ ਦਾ ਬਿੱਲ ਮਿਲੂਗਾ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਮਾਡਲ ਸੱਤ ਮਾਡਲ, ਆਟੋਮੈਟਿਕ, ਫਸਟ ਓਨਰ ਕਾਰ ਹੈ ਭਾਜੀ, ਫਸਟ ਓਨਰ ਕਾਰ, ਆਟੋਮੈਟਿਕ ਕਾਰ ਵਿੱਚ ਆ ਭਾਜੀ।
ਫਸਟ ਓਨਰ ਦੀ ਗੱਡੀ ਆ ਬਾਕੀ, ਹੂੰ ਹੈਗੀ ਆਟੋਮੈਟਿਕ, ਫਸਟ ਓਨਰ ਦੀ।
ਹਾਂਜੀ,
ਤੇ ਅੰਦਰੋਂ ਤੁਹਾਨੂੰ ਕੰਡੀਸ਼ਨ ਚੈੱਕ ਕਰਾਉਣੇ ਆ, ਜਮਾ ਨਵੀਂ। ਮਾਡਲ ਬੇਸ਼ੱਕ ਸੱਤ ਆ ਪਰ ਸਤਾਰਾਂ ਨੂੰ ਘੱਟ ਨਹੀਂ ਹੈਗੀ, ਠੀਕ ਹੈ ਨਾ ਵੀਰੇ?
ਹਾਂ, ਬਿਲਕੁਲ ਜੀ, ਬਿਲਕੁਲ।
ਤੇ ਬਾਈ ਜੀ ਪਾਸਿੰਗ ਵੀ ਪਈ ਆ ਸਤਾਈ ਤੱਕ, ਪੰਜ ਸਾਲ ਲਈ ਫੇਰ ਐਕਸਟੈਂਡ ਹੋ ਜੂਗੀ।
ਸਤਾਈ ਤੱਕ।
ਤੇ ਬੋਨਟ ਚੱਕ ਕੇ ਦਿਖਾਉਣੇ ਆ ਗੱਡੀ ਤੁਹਾਨੂੰ। ਲਓ ਜੀ, ਕਰੋ ਚੈੱਕ, ਕਿਆ ਬਾਤ ਹੈ, ਸਾਫ ਸੁਥਰਾ ਇੰਜਨ, ਪੈਟਰੋਲ ਦੀ ਗੱਡੀ ਹੈ ਤੇ ਬੈਟਰੀ ਐਕਸਾਈਡ ਦੀ ਨਵੀਂ ਆ, ਇਹਦਾ ਵੀ ਬਿੱਲ ਮਿਲੂਗਾ। ਤਿੰਨ ਲੱਖ ਪਚਾਸੀ ਹਜ਼ਾਰ ਦੇ ਵਿੱਚ ਇੰਨਾ ਕੁਝ ਤੁਹਾਨੂੰ ਮਿਲਣ ਜਾ ਰਿਹਾ ਹਨਾ,
ਬਿਲਕੁਲ ਜੀ, ਬਿਲਕੁਲ। ਤਿੰਨ ਲੱਖ ਪਚਾਸੀ ਹਜ਼ਾਰ ਦੇ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਨਾ ਵੀਰੇ? ਜਿਹਨੂੰ ਗੱਡੀ ਚਾਹੀਦੀ ਆ ਬਾਈ, ਸਕਰੀਨ ਤੇ ਨੰਬਰ ਚੱਲਦਾ, ਕਾਲ ਕਰ ਲਿਓ, ਡੀਡੀ ਮੋਟਰ ਜਲੰਧਰ। ਇੱਧਰ ਆ ਜਾਓ ਭਾਜੀ, ਅੱਗੇ ਹੋਰ ਦਿਖਾਉਣੇ ਆਪਾਂ ਗੱਡੀ। ਲਓ ਮਿੱਤਰੋ, ਤੁਹਾਡੇ ਵਾਸਤੇ ਇੱਕ ਹੋਰ ਤੋਹਫਾ ਲਿਆਏ। ਗੱਡੀ ਹੈਗੀ ਆ ਦੋ ਹਜ਼ਾਰ ਸਤਾਰਾਂ model, L T L T Z Cruze, ਸਾਰਿਆਂ ਨਾਲੋਂ ਟੌਪ, ਸਨਰੂਫ ਵਾਲੀ, ਅਲਾਈ ਟਾਇਰ ਐਕਸਟਰਾ ਪਏ ਹੋਏ ਨੇ ਗੱਡੀ 'ਚ, ਠੀਕ ਹੈ ਨਾ ਵੀਰੇ?
ਸਤਾਰਾਂ ਮਾਡਲ ਐਲ ਟੀ ਜ਼ੈਡ, ਇਹ ਟੌਪ model ਹੈ, ਟੌਪ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਕਰਾ ਚੈੱਕ ਬਾਈ ਗੱਡੀ, ਸਾਰੀ ਬਾਡੀ ਲਾਈਨ ਦੀ ਓਰੀਜਨਲ ਆ, ਕਿਤੋਂ ਰੀਪੇਂਟ ਨਹੀਂ, ਬੰਪਰ ਛੱਡ ਕੇ।
ਬਿਲਕੁਲ ਜੀ।
ਤੇ ਲਾਈਟਾਂ ਬਈ ਮੈਟ੍ਰਿਕਸ ਵਾਲੀਆਂ ਪਈਆਂ ਹੋਈਆਂ ਨੇ, ਲਾਈਨਾਂ ਜਿਹੀਆਂ ਚ ਭੱਜਦੀਆਂ ਹੁੰਦੇ ਨਾ, ਉਹ ਉਹ ਲਾਈਟਾਂ ਨੇ ਗੱਡੀ ਦੀਆਂ। ਓਰੀਜਨਲ ਗੱਡੀ, ਸਾਫ ਸੁਥਰੀ, ਨਵੀਂ ਸਤਾਰਾਂ ਮਾਡਲ, ਸਨਰੂਫ ਵਾਲੀ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਮਿੱਤਰਾ, ਜਮਾ ਨਵੀਂ ਆ ਗੱਡੀ। ਤੇ ਜੇ ਰੇਟ ਤੁਹਾਨੂੰ ਦੱਸਾਂ, ਗੱਡੀ ਦਾ ਰੇਟ ਹੈਗਾ ਗਾ
ਛੇ ਪੱਚੀ
ਛੇ ਲੱਖ ਤੇ ਪੱਚੀ ਹਜ਼ਾਰ।
ਪੱਚੀ ਹਜ਼ਾਰ ਰੁਪਏ
ਠੀਕ ਆ ਬਾਈ, ਤਿੰਨ ਲੱਖ ਤੱਕ ਦਾ ਇਹਦੇ ਤੇ ਲੋਨ ਹੋ ਜੂ ਆਸਾਨੀ ਨਾਲ ਹੱਸ ਕੇ।
ਹੋ ਜਾਏਗਾ ਜੀ।
ਤਿੰਨ ਲੱਖ ਪੱਚੀ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ ਲਿਆਓ ਜੇ ਗੱਡੀ ਤੁਹਾਨੂੰ ਚਾਹੀਦੀ ਆ। ਸਕਰੀਨ ਤੇ ਨੰਬਰ ਮੈਂ ਬਾਰ-ਬਾਰ ਕਹਿਣਾ ਵੀ ਬੁੱਕ ਕਰ ਲਿਓ ਸਾਈ ਪਾ ਕੇ, ਗੱਲਾਂ ਬਾਤਾਂ ਨਾਲ ਬੁੱਕ ਨਹੀਂ ਹੋਣੀ ਗੱਡੀ, ਠੀਕ ਹੈ ਨਾ ਵੀਰੇ?
ਬਿਲਕੁਲ ਬਿਲਕੁਲ ਜੀ, ਬਿਲਕੁਲ
ਠੀਕ ਹੈ। ਅੱਗੇ ਆ ਗਈ ਬਾਈ ਜੀ ਬਲੀਨੋ ਕਾਰ, ਸੈਕੰਡ ਟੌਪ ਮਾਡਲ ਆ ਹਨਾ ਇਹ, ਜੈਟਾ ਜੈਟਾ ਮਾਡਲ ਆ, ਇੱਕੀ ਬਟਾ ਬਾਈ, ਮੈਨੂਫੈਕਚਰ ਇੱਕੀ ਦੀ ਆ, ਰਜਿਸਟ੍ਰੇਸ਼ਨ ਦੋ ਹਜ਼ਾਰ ਬਾਈ ਦੀ ਆ, ਕੰਪਨੀ ਫਿਟਡ ਅਲਾਏ ਆ ਜਾਂਦੇ ਨੇ, ਠੀਕ ਹੈ ਜੀ।
ਬਿਲਕੁਲ। ਸੈਕਿੰਡ ਟੌਪ ਮਾਡਲ ਹੈ ਇਹ, ਜੈਟਾ ਇੱਕੀ ਬਟਾ ਬਾਈ ਜੀ। ਹਾਂਜੀ,
ਜਮਾ ਹਾਂ ਚਾਲੀ ਹਜ਼ਾਰ ਚੱਲੀ ਆ, ਫਸਟ ਓਨਰ ਆ, ਜਮਾ ਨਵੀਂ ਗੱਡੀ।
ਫਸਟ ਓਨਰ ਹੈ, ਇਹ ਚੱਲੀ ਚਾਲੀ ਹਜ਼ਾਰ, ਫਸਟ ਓਨਰ। ਹਾਂਜੀ,
ਲੈ ਗੇੜਾ ਦੇ ਦੇ ਮਿੱਤਰ ਵਾਲੇ ਵਾਲੇ, ਅੰਦਰੋਂ ਕੰਡੀਸ਼ਨ ਵੀ ਚੈੱਕ ਕਰਾਉਣੇ ਆ।
ਲੈ ਮਿੱਤਰਾ, ਕਰਾ ਕੰਡੀਸ਼ਨ ਚੈੱਕ। ਲਓ ਜੀ, ਨਵੇਂ ਸੀਟ ਕਵਰ, ਸਾਫ ਸੁਥਰਾ ਤੇ ਨਵਾਂ ਇੰਟੀਰੀਅਰ, ਕੋਈ ਕਮੀ ਨਹੀਂ ਗੱਡੀ 'ਚ। ਗੱਡੀ 'ਚ ਕਮੀ ਆ ਸਿਰਫ ਚਲਾਉਣ ਵਾਲੇ ਦੀ, ਉਹ ਤੁਸੀਂ ਪੂਰੀ ਕਰਨੀ ਆ। ਛੇ ਲੱਖ ਦਾ ਲੋਨ ਹੋ ਜਾਊਗਾ, ਚਾਲੀ ਹਜ਼ਾਰ ਡਾਊਨ ਪੇਮੈਂਟ ਲਿਆਓ, ਛੇ ਲੱਖ ਚਾਲੀ ਹਜ਼ਾਰ ਦੀ ਗੱਡੀ ਮਿਲ ਜੂਗੀ, ਠੀਕ ਹੈ ਨਾ ਵੀਰੇ?
ਹੋ ਜਾਏਗਾ ਜੀ, ਹੋ ਜਾਏਗਾ, ਹੋ ਜਾਏਗਾ ਜੀ। ਲੱਖ ਚਾਲੀ ਹਜ਼ਾਰ ਦੀ। ਬਿਲਕੁਲ ਜੀ, ਬਿਲਕੁਲ ਜੀ।
ਲਓ ਮਿੱਤਰੋ, ਅੱਗੇ ਹੋਰ ਦਿਖਾਉਣੇ ਤੁਹਾਨੂੰ ਆਪਾਂ। ਫਸਟ ਓਨਰ ਹੈ ਇਹ ਬਲੀਨੋ।
ਇਹ ਫਸਟ ਓਨਰ ਜੀ।
ਤੇ ਅੱਗੇ ਆ ਗਈ ਬਾਈ ਜੀ Honda City diesel ਵਾਲੀ,
ਹਾਂਜੀ, ਇਹ ਹੈਗਾ ਅਠਾਰਾਂ ਮਾਡਲ ਹੈ, ਇਹ ਹੈਗਾ ਵੀਹ ਵੇਰੀਐਂਟ ਹੈ।
ਵੀਹ ਵੇਰੀਐਂਟ, ਦੋ ਹਜ਼ਾਰ ਅਠਾਰਾਂ ਮਾਡਲ, ਓਨਰ ਸੈਕੰਡ ਆ, ਓਨਰ ਸੈਕੰਡ ਆ, ਪਚੱਤਰ ਹਜ਼ਾਰ ਚੱਲੀ ਆ, ਟਾਇਰ ਜਮਾ ਨਵੇਂ ਨੇ ਇਹਦੇ ਵੀ ਗੱਡੀ ਦੇ, ਕਿਤੋਂ ਬਾਈ ਰੀਪੇਂਟ ਸਕ੍ਰੈਚ ਨਹੀਂ ਹੈਗੀ, ਸਾਫ ਸੁਥਰੀ ਤੇ ਨਵੀਂ ਕਾਰ ਆ।
ਹਾਂਜੀ, ਇਹ ਹਾਂਜੀ ਇਹ ਹੈਗਾ, ਹਾਂਜੀ, ਓਨਰ ਸੈਕਿੰਡ ਹੈ ਜੀ। ਹਾਂਜੀ, ਬਿਲਕੁਲ ਜੀ।
ਕੰਡੀਸ਼ਨ ਆਲੇ ਦੁਆਲੇ ਘੁੰਮ ਕੇ ਦਿਖਾ ਦੇ, ਬਾਕੀ ਆਪਾਂ ਅੰਦਰੋਂ ਇੰਟੀਰੀਅਰ ਵੀ ਚੈੱਕ ਕਰਾਉਣੇ ਗੱਡੀ ਦਾ। ਲਓ ਜੀ, ਕਰੋ ਇੰਟੀਰੀਅਰ ਚੈੱਕ, ਤੁਸੀਂ ਕਹਿਣਾ ਕਿ ਗੱਡੀ ਵਾਕਈ ਨਵੀਂ ਹੈ। ਤੇ ਰੇਟ ਹੈਗਾ ਗੱਡੀ ਦਾ ਸੱਤ ਲੱਖ ਸੱਠ ਹਜ਼ਾਰ, ਇੱਕ ਲੱਖ ਦਸ ਹਜ਼ਾਰ ਰੁਪਇਆ ਡਾਊਨ ਪੇਮੈਂਟ ਲਿਆਇਓ, ਬਾਕੀ ਗੱਡੀ ਤੇ ਲੋਨ ਹੋ ਜੂ।
ਸੱਤ ਲੱਖ ਤੇ ਸੱਠ ਹਜ਼ਾਰ ਰੁਪਈਆ। ਹਾਂਜੀ, ਬਾਕੀ ਤੁਹਾਡਾ ਲੋਨ ਕਰਾ ਦਿਆਂਗੇ ਜੀ। ਵੀ ਜੀ,
ਕੰਡੀਸ਼ਨ ਇਹ ਆ ਕਿ ਤੁਹਾਡੀ ਪ੍ਰੋਫਾਈਲ ਸਹੀ ਹੋਣੀ ਚਾਹੀਦੀ ਆ, ਲੋਨ ਇੰਨੇ ਦਾ ਹੋ ਜੂ ਜਿੰਨਾ ਅਸੀਂ ਕਿਹਾ।
ਬਿਲਕੁਲ ਜੀ, ਬਿਲਕੁਲ ਜੀ।
ਜੇ ਤੁਹਾਡੀ ਪ੍ਰੋਫਾਈਲ 'ਚ ਕੋਈ ਕਮੀ ਆ ਤਾਂ ਥੋੜਾ ਬਹੁਤ ਘੱਟ ਹੋਊਗਾ, ਨਹੀਂ ਤਾਂ ਹੋ ਜੂਗਾ।
ਵੱਧ ਘੱਟ ਵੀ ਕਰ ਲਾਂਗੇ। ਹਾਂਜੀ,
ਤੇ ਅੱਗੇ ਆ ਗਈ ਬਾਈ ਜੀ, ਤੁਸੀਂ ਪਹਿਲਾਂ ਨੰਬਰ ਚੈੱਕ ਕਰੋ, ਠੀਕ ਆ ਨਾ? ਰੇਟ ਗੱਡੀ ਦਾ ਇਹੋ ਜਿਹਾ ਦੇਣਾ ਕਿ ਨੰਬਰ ਤੁਹਾਨੂੰ ਫ੍ਰੀ ਨਾਲ, ਡੇਢ ਦੋ ਲੱਖ ਦਾ ਤਾਂ ਨੰਬਰ ਹੀ ਆ ਨਾ ਅੱਜ ਦੇ ਟਾਈਮ 'ਚ ਬਾਈ।
ਬਿਲਕੁਲ ਜੀ, ਬਿਲਕੁਲ ਹੈਗਾ ਜੀ, ਹੈਗਾ ਜੀ। ਅੱਜ ਕੱਲ੍ਹ ਹੈਗੇ ਨੰਬਰ ਵੈਰਾਈਟੀ ਬਹੁਤ ਹੈ ਜੀ।
ਹੂੰ ਤੇ ਆਹ ਕੋਨਾ ਬੰਪਰ ਦਾ ਪੇਂਟ ਆ, ਬਾਕੀ ਸਾਰੀ ਗੱਡੀ ਕਿਤੋਂ ਬੰਪਰ ਵੀ ਨਹੀਂ ਪੇਂਟ, ਗੱਡੀ ਦਾ ਪੇਂਟ ਹੋਣੀ ਗਿਆ ਓਰੀਜਨਲ, ਨਵੇਂ ਟਾਇਰ ਨੇ ਗੱਡੀ ਦੇ, ਤੇ ਚੱਲੀ ਆ ਸਿਰਫ ਪਝੱਤਰ ਹਜ਼ਾਰ,
ਬਾਕੀ ਸਾਰੀ ਗੱਡੀ ਓਰੀਜਨਲ ਹੈ ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਇਹ ਪਝੱਤਰ ਚੱਲੀ ਹੈ ਜੀ।
ਪਝੱਤਰ ਹਜ਼ਾਰ ਚੱਲੀ ਆ ਤੇ ਚੱਲੀ ਏਜੰਸੀ ਰਿਕਾਰਡ ਨਾਲ ਆ। ਬੇਸ਼ੱਕ ਬਾਈ ਜੀ ਤੁਸੀਂ ਹਾਂ
ਵਿਦ ਵਿਦ ਰਿਕਾਰਡ, ਜਿੱਥੋਂ ਮਰਜ਼ੀ ਭਾਵੇਂ ਨੰਬਰ ਦਿਖਾ ਕੇ ਉੱਥੇ ਕੰਪਨੀ ਚੈੱਕ ਵੀ ਕਰਾ ਲਓ।
ਤਿੰਨ ਸੌ ਵੀਹ ਡੀ ਦੋ ਹਜ਼ਾਰ ਗਿਆਰਾਂ ਮਾਡਲ, ਸੈਕੰਡ ਓਨਰ ਦੀ ਹੈ, ਸੈਕੰਡ ਓਨਰ ਕਾਰ ਹੈ।
ਦੋ ਹਜ਼ਾਰ ਗਿਆਰਾਂ, ਸੈਕਿੰਡ ਓਨਰ ਜੀ।
ਤੇ ਅੰਦਰੋਂ ਕੰਡੀਸ਼ਨ ਚੈੱਕ ਕਰਾਉਣੇ ਆ, ਕਰੋ ਵੀ ਚੈੱਕ, ਜਮਾ ਨਵੀਂ ਗੱਡੀ ਹੈ। ਤੇ ਇਹਦਾ ਰੇਟ ਹੈਗਾ ਪੰਜ ਲੱਖ ਪਚਾਨਵੇਂ ਹਜ਼ਾਰ, ਠੀਕ ਹੈ ਨਾ ਬਾਈ?
ਜੀ ਹਾਂ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਪਚਾਨਵੇਂ ਹਜ਼ਾਰ, ਪੰਜ ਲੱਖ ਪਚਾਨਵੇਂ ਹਜ਼ਾਰ ਰੇਟ ਆ, ਬਾਕੀ ਮਾੜਾ ਮੋਟਾ ਮਾਨਤਾਨ ਵੀ ਹੋ ਜਾਊਗਾ।
ਪਚਾਨਵੇਂ, ਹਾਂਜੀ। ਮਾਨਤਾ ਕਰਾਂਗੇ ਜ਼ਰੂਰ ਜੀ।
ਤੇ ਜੇ ਤੁਹਾਨੂੰ ਗੱਡੀ ਬਾਈ ਪਸੰਦ ਆ ਗਈ, ਤੁਹਾਨੂੰ ਆਉਣਾ ਪੈਣਾ ਡੀਡੀ ਮੋਟਰ ਜਲੰਧਰ ਸ਼ਹਿਰ, ਠੀਕ ਹੈ ਨਾ ਬਾਈ?
ਡੀ ਜਲੰਧਰ ਜੀ, ਵੀ ਜੀ।
ਤੇ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ।
ਹੂੰ,
ਤੇ ਸਾਫ਼ ਸੁਥਰੀਆਂ ਤੇ ਨਵੀਆਂ ਗੱਡੀਆਂ ਦੇ ਲੈਣ ਦੇ ਲਈ ਡੀਡੀ ਮੋਟਰ ਜਲੰਧਰ ਨੂੰ ਕਰੋ ਕਾਲ ਤੇ ਆਪਣਾ ਪੇਜ ਕਰ ਲਓ ਫੋਲੋ।
ਬਿਲਕੁਲ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰਨਾ ਭੁੱਲਿਓ ਨਾ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।